ਜਿੰਦਾ ਜੀ ਪੰਜਾਬ ਦਾ ਲੀਡਰ ਸੈਂਟ ਗੌਰਮਟਕੇ ਜਮਾਨ ਕੋਟਾ ਹਾ ਖੜਾ ਇਹ ਕਹਿੰਦੇ ਇਹ ਚੀਜ਼ ਨੂੰ ਮੰਨਦੇ ਹੋ ਕਿ ਰਾਜਨੀਤਿਕ ਜ਼ੋਰ ਲੀਡਰ ਜ਼ਿੰਮੇਵਾਰ ਨੇ ਤਾਂ ਹੱਥ ਖੜਾ ਕਰਕੇ ਦੱਸੋ ਹੱਥ ਖੜਾ ਕਰਕੇ ਦੱਸੋ ਇਹ ਰਾਜਨੀਤਿਕ ਪਾਰਟੀ ਜ਼ਿੰਮੇਵਾਰ ਨਹੀਂ ਹੋਇਆ ਸਮਾਂ ਸਮਾਂ ਮਾੜਾ ਥੋੜਾ ਇੱਕ ਮਿੰਟ ਜਿੰਨੇ ਵੀ ਇੱਥੇ نیچے ਇੰਨੇ ਜਿਆਦੇ ਬੁੱਢੀ ਜੀ ਵੀ ਬੈਠੇ ਨੇਗੇ ਮੈਂ ਹੈਰਾਨਾ ਜਿਹਨਾਂ ਨੂੰ ਰੋਹ ਸੁਣਦਾ ਹੈ ਪਰ ਇੱਕ ਗਲਤ ਆਰ ਨਾਲ ਸੁਣ ਲੋ ਵੱਡੀ ਗਿਰਤੀ ਦੇ ਵਿੱਚ ਤੁਸੀਂ ਪੰਜਾਬ ਦੇ ਵਿੱਚੋਂ ਆਇਓ ਪੰਜਾਬ ਦੇ ਇੱਕ ਆਕ ਤੇ ਡਾਕਾ ਨਹੀਂ ਵੱਜਿਆ ਅਨੇਕਾਂ ਹੱਕਾਂ ਦੇ ਉੱਪਰ ਡਾਕਾ ਵੱਜਿਆ ਇਹ ਬੱਚਿਆ ਕਿਉਂ ਆ ਉਹ ਕਿਉਂ ਵੱਜਿਆ ਦੇ ਲਈ ਜ਼ਿੰਮੇਵਾਰ ਕੌਣ ਕੋਈ ਚੀਜ਼ ਆ ਪਕਰੇ ਸੋਚੀਆ ਮੈਂ ਗੱਲ ਕਾਹਨ ਲੱਗਦਾ ਦੇ ਲਈ ਜ਼ਿੰਮੇਵਾਰ ਸਾਡੇ ਅੱਜ ਤੱਕ ਜਿੰਨੇ ਪਹਿਲਾ ਰਾਜਨੀਤਿਕ ਪਾਰਟੀਆਂ ਰਹਿੰਦੇ ਉਹ ਪਿਆਜੇ ਜਿਹੜੇ ਮੌਜੂਦਾ ਪਾਰਟੀਆਂ ਉਹ ਜ਼ਿੰਮੇਵਾਰ ਆ ਜੇਕਰ ਤੁਸੀਂ ਇਹ ਚੀਜ਼ ਨੂੰ ਮੰਨਦੇ ਹੋ ਕਿ ਰਾਜਨੀਤਿਕ ਜੋਰ ਲੀਡਰ ਜ਼ਿੰਮੇਵਾਰ ਨੇ ਤਾਂ ਹੱਥ ਖੜੇ ਕਰਕੇ ਜਰੂਰ ਦੱਸੋ ਹੱਥ ਖੜੇ ਕਰਕੇ ਦੱਸੋ ਇਹ ਰਾਜਨੀਤਿਕ ਪਾਰਟੀ ਜ਼ਿੰਮੇਵਾਰ ਨਹੀਂ ਜੀ ਅੱਜ ਜੋ ਵੀ ਪੰਜਾਬ ਦੇ ਹੱਥੋਂ ਉੱਪਰ ਡਾਕਾ ਵੱਜ ਰਿਹਾ ਹਰੇਕ ਬੰਦਾ ਇੱਥੇ ਬੋਲ ਕੇ ਕਹਿੰਦਾ ਲੰਡਾ ਵੱਡੇ ਵੱਡੇ ਵਾਅਦੇ ਕਰਕੇ ਚਲੇ ਜਾਂਦਾ ਹਰੇਕ ਬੰਦਾ ਜਿਹੜਾ ਪੰਜਾਬ ਦਾ ਲੀਡਰ ਹੈ ਸਿੱਟ ਘਰ ਮਟਕੇ ਜਮਾਨ ਕੋਟਾ ਹੋਇਆ ਖੜਾ ਇਹਨਾਂ ਛੱਟੀਆਂ ਦੇ ਝੂਠੇ ਦਰਸਾਤ ਕਰ ਪੰਜਾਬ ਦੇ ਸਾਰੇ ਲੀਡਰਾਂ ਇਸ ਕਰਕੇ ਜੇਕਰ ਚੌੜਿਓ ਇਹ ਪੰਜਾਬ ਦੇ ਹੱਕ ਲੈਣੇ ਤਾਂ ਫਿਰ ਚੌੜਿਓ ਜੇ ਚੰਡੀਗੜ੍ਹ ਲੈਣਾ ਚੌੜਿਓ ਉਹ ਹੱਥ ਖੜੇ ਕਰਕੇ ਦੱਸੋ ਚੌੜਿਓ ਚੌੜਿਓ ਕਿ ਚੰਡੀਗੜ੍ਹ ਪੰਜਾਬ ਨੂੰ ਮਿਲੇ ਇੰਨਾ ਇੰਨਾ ਆਲੀ ਪੜ ਨਹੀਂ ਲੱਗਣਾ ਇਹ ਗੱਲ ਕਹਿੰਦੇ ਕਾਫੀ ਮਿਕਰ ਕਾਫੀ ਮਿਕਰ ਸਾਰੇ ਪਾਰਟੀਆਂ ਦੇ ਲੀਡਰੋਂ ਕਾਫੀ ਨਿਕੜਾ ਪੰਜਾਉਂ ਯੇ ਨੇ ਸੁਦੇ ਤੱਕ ਮਤਵਾਣ ਦੇ ਪਾਈ ਹੋਈ ਆ ਪੰਜਾਬ ਦੇ ਮੁੱਖ ਮੰਤਰੀ ਨੇ ਪਾਈ ਹੋਈ ਆ ਇਹ ਗੱਲ ਜਬਰੀ ਝੂਠੇ ਦੱਸੋ ਇਹਾਰੇ ਬਾਦਲ ਦਾ ਹੈ ਮੇਰੇ ਵੀ ਬਾਕੀ ਨਿਕਰਾ ਪੰਜ ਆਉਂਦੇ ਨੇ ਉਹ ਕਾਂਗਰਸ ਵਾਲੇ ਨੂੰ ਪੰਜ ਆਉਂਦੇ ਨੇ ਕਿਉਂ ਇਹਨਾਂ ਦੇ ਸਾਰੇ ਦੇ ਜਿਹੜੇ ਸੱਤਾ ਦੇ ਵਿੱਚ ਰਹਿੰਦੇ ਨੇ ਉਹ ਮੈਂ ਕਿਸੇ ਨੇ ਪੰਜਾਬ ਦੀ ਗੱਲ ਨਹੀਂ ਕੀਤੀ ਇਸ ਕਰਕੇ ਪੰਜਾਬ ਦੇ ਲੋਕੋ ਪੰਜਾਬ ਦੇ ਨੌਜਵਾਨੋ ਸੰਘਰਸ਼ੀ ਲੋਕੋ ਉਹ ਲੜਾਈ ਸਾਨੂੰ ਲੜਨੀ ਪੈਣੀ ਹੈ ਜਿੰਨਾ ਚਾ ਤੁਸੀਂ ਦਿੱਲੀ ਦੀ ਰਾਜਨੀਤਿਕਾ ਪਾਰ ਨਹੀਂ ਆਉਂਦੇ ਉਹਨਾਂ ਦਿੱਲੀ ਤੋਂ ਚਲੇ ਆ ਕੇ ਕਾਹਦਾ ਬੋਲ ਵੀ ਕਰਦੇ ਉਹਨਾਂ ਤੋਂ ਤੁਸੀਂ ਐਵੇਂ ਜਗਰੂ ਸੜਕਾਂ ਦੇ ਉੱਪਰ ਰਲੋਗੇ ਆਵੇਂ ਟਿੱਕੂ ਧੰਨਾਂ ਵਿੱਚ ਰੋਗੇ ਆਵੇਂ ਟਿੱਕੂ ਤੁਹਾਡੇ ਉੱਪਰ ਡਾਂਗਾ ਵਰਨ ਗਿਆ ਇਸ ਕਰਕੇ ਕਹਾਂ ਸੌਣਿਆ ਇਹਨਾਂ ਟਾਲੀਆਂ ਇਹਨਾਂ ਤਾਲਗਰਸੀਆਂ ਇਹਨਾਂ ਝਾੜੂ ਵਾਲਿਆਂ ਇਹਨਾਂ ਬੀਜੇਪੀਆ ਤੋਂ ਬਾਹਰ ਆ ਜਾ ਇਕੱਠੇ ਹੋ ਕੇ ਲੜ ਲਓ ਜੇ ਫਟਾਉਂਦੀ ਲੜਾਈ ਲੜਨੀ ਹੈ ਇਹ ਸਾਰੇ ਸਾਰੇ ਜ਼ਿੰਮੇਵਾਰ ਲਿਗੇ ਐਤਾ ਕੇ ਗੱਲਾਂ ਕਰਦੇ ਨੇ ਵੱਡੀਆਂ ਵੱਡੀਆਂ ਉਹ ਤੁਹਾਡੇ ਕੋਲ ਪਾਵਰਾ ਨੇ ਤੁਹਾਡੇ ਕੋਲ ਸਰਕਾਰਾ ਤੁਹਾਡੇ ਰਹੀਏ ਨੇ ਜਿੰਦਾ ਰਹਿੰਦੇ ਸਰਕਾਰਾ ਦਾ ਕੰਮ ਕਰਿਆ ਜਿਹੜਾ ਇੱਥੋਂ ਲੀਡਰ ਬੋਲ ਕੇ ਗਏ ਨੇ ਇੱਕ ਲੀਡਰ ਨੇ ਤੋਂ ਗੱਲ ਬੋਲੀ ਹੈ ਪ੍ਰਵਾਸ ਸਾਫ ਤੋਂ ਵੱਡੀ ਸਮੱਸਿਆ ਪ੍ਰਵਾਸ ਲਈ ਲੜਨਾ ਆਪਾ ਨਾ ਸਿੰਘ ਸਿੱਧੂ ਖੜਾ ਜਿਹਨੇ ਇਸ ਵਾਰੀ ਪਾਰਟੀ ਨੇ ਇੱਕ ਦਿਨ ਦੇ ਵਿੱਚ 9% ਪਾਏ ਤੁਸੀਂ ਕਿਹੜੇ ਨੂੰ ਲੈ ਕਹਦੇ ਹੋ 9% ਇੱਕ ਦਿਨ ਦੇ ਵਿੱਚ ਪਾਏ ਤੁਸੀਂ ਆਪਕੋ ਆਪਣੇ ਡਰਾਮੇ ਕਰਦੇ ਹੋ ਇੱਥੇ ਵਿਖਾਵੇ ਕਰਦੇ ਹੋ ਲੜਨਾ ਪੰਜਾਬ ਲਈ ਲੜੋ ਥੋੜੇ ਬਲੇ ਪਾਵਰਾ ਨਹੀਂ ਗਿਆ ਇਸ ਕਰਕੇ ਡਰਾਮੇ ਕਰਨੇ ਬੰਦ ਕਰੋ ਪੰਜਾਬ ਦੇ ਲੋਕਾਂ ਨਾਲ ਪੰਜਾਬ ਦੀ ਨੌਜਵਾਨੀ ਦਾ ਛੁਛਨ ਕਰਨਾ ਬੰਦ ਕਰੋ ਇਸ ਕਰਕੇ ਤਾਕੜੇ ਹੋ ਕੇ ਸਾਰੇ ਧਾਵਾਂ ਦੇ ਉੱਪਰ ਸਾਡੇ ਜੱਥੇ ਘੇਰੇ ਹੋਏ ਨੇ ਹਜ਼ਾਰਾਂ ਨੌਜਵਾਨ ਚੰਡੀਗੜ੍ਹ ਦੇ ਵਿੱਚ ਘੇਰੇ ਆ ਹੋਇਆ ਹਜ਼ਾਰਾਂ ਨੌਜਵਾਨ ਮਾਕੇ ਉੱਪਰ ਘੇਰੇ ਆ ਹੋਇਆ ਮੂੰਹ ਟੋਲ ਮਾ ਜਵਾਬ ਦੇਵਾਂਗੇ ਆਉਣ ਵਾਲੇ ਦਿਨਾਂ ਵਿੱਚ ਟੱਕਰ ਟਾਲੀਆਂ ਲੈ ਕੇ ਆਵਾਂਗੇ ਆਉਣ ਲਈ ਦੱਸ ਦਿਨਾਂ ਨੂੰ ਕਾਲੀਆ ਟਰੈਕਟਰ ਲੈ ਕੇ ਆਵਾਂਗੇ ਇਸ ਤਰ੍ਹਾਂ ਹੀ ਜਿਹੜੇ ਚੰਡੀਗੜ੍ਹ ਜੱਲਾ ਚੋਣੇ ਤਿਕਰਸੀ ਮਤਰੀ ਅਜ ਕੁੰਨੀ ਬਰਾਤੀ ਚੋਣੇ ਤਿਕਰਸੀ ਮਤਰੀ ਇਹ ਕੁੰਨੀ ਬਰਾਤੀ ਪੰਜਾਬ ਦੀ ਹੈ ਪੰਜਾਬ ਦੀ ਬਣ ਕੇ ਰਹੂਗੀ ਇਹ ਕੁੰਨੀ ਬਰਾਤੀ ਪੰਜਾਬ ਨੂੰ ਸਵਾਗਤ ਕੀਤੀ ਜਾਵੇ ਜਿਸ ਕੰਤੇ ਸਾਬਤ ਦਾ ਹੱਥ ਖੜਾ ਕਰਕੇ ਦੱਸੋ ਸਾਬਤੋ ਮਿਸਟਰ ਜੀ ਕੁੜਾ ਖਾਰਿਆ ਤਨਵਾਦ ਲੜਾਈ ਜਮਾ ਆਣ ਇੱਕ ਦੇ ਜੋਰ ਨਾਲ ਲੜਾਂਗੇ ਜੀ ਲੱਗਦਾ ਜਿਹੜਾ ਤੇਰਾ ਕਰਾਉਂਦਾ ਇਸ ਵਿਚਾਰਤਾਂ ਮਗਰ ਲੱਗਣਾ ਬਿਲਕੁਲ ਵਿਚਾਰਤਾਂ ਕਿਹੜੀ ਮਗਰ ਲੱਗਣਾ ਸੁਣੋ ਗੱਲ ਵਿਚਾਰਤਾਂ ਆਹਾ ਬਾਈ ਜੀ ਕਿਹੜੀ ਲੜੇ ਬੈਠੇ ਆ ਜਿਹੜੇ ਇਕੱਠੇ ਆ ਬੱਠੇ ਆ ਇਸ ਵਿਚਾਰਤਾਂ ਮਗਰ ਲੱਗਣਾ ਕਿਸਾਨ ਮਜ਼ਦੂਰ ਜੱਟੇ ਬੱਜਾਂ ਮਗਰ ਲੱਗਣਾ ਸੁਣ ਲਾ ਬਾਈ ਜੀ ਗੱਲ ਜਿਹੜੀ ਤਾਂ ਗੱਲ ਕਿਸੇ ਦੀ ਕਿਹੜੀ ਵਿਚਾਰਤਾਂ ਮਗਰ ਲੱਗਣਾ ਕਿਸੇ ਦਿੱਲੀ ਦਾ ਦਲਾਲ ਨਹੀਂ ਬਣਨਾ ਇਹ ਗੱਲਾਂ ਸਾਡੀ ਆ ਵਿਚਾਰਤਾਂ ਜਿਹੜੀਆਂ ਤਾਂ ਸੌਲ ਲਗਣਾ ਹੁੰਦੀਆਂ ਨੇ ਹਾਂ ਤੇ ਦੇ ਸਪੱਸ਼ਟ ਨਹੀਂ ਅਸੀਂ ਅਸੀਂ ਇਸ ਕੱਲ ਤੋਂ ਬੜੇ ਅੱਕੇ ਤੇ ਸਤਾਏ ਹੋਇਆ ਅਸੀਂ ਕਿਸੇ ਇਹਨਾਂ ਰਾਜਨੀਤਿਕ ਪਾਰਟੀਆਂ ਦੇ ਦਿੱਲੀ ਦੇ ਕਰਾਵਾ ਨਾਲ ਫਰੋਂ ਬਹੁਤ ਤੰਗ ਕਰਿਆ ਲੜਾਈ ਇਹ ਆ ਭਾਈ ਜੀ ਲੜਾਈ ਇਹ ਆ ਕਿਸਾਨੀ ਟੋਲੇ ਨਾਲ ਪਹਿਲਾਂ ਕਿਸੇ ਪੁੱਤੇ ਕਿਸੇ ਰਾਜਨੀਤਿਕ ਪਾਰਟੀ ਨੂੰ ਕਹਿੰਦਾ ਹੈ ਦਈਆ ਜੀ ਤੁਸੀਂ ਕਿਵੇਂ ਕਿਸਾਨੀ ਬਣ ਅਸੀਂ ਗੁਸ਼ਾਦਰ ਦੇ ਵਗਿਆ ਰੋਕਾਏ ਨੇ ਦੱਸੋ ਕਿ ਪ੍ਰਿਯਾ ਜੀ ਨਾਲ ਤਸਦੀਕ ਕੀਤੀ ਤੇ ਅਸੀਂ ਲੜਿਆ ਤੇ ਲਾਡਰ ਵਾਲਾ ਕਿ ਕਿਸਾਨ ਮਜੂਰਤਾ ਜਿੰਦਾਬਾਦ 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 ਵਾਹ ਕਿਸਾਨ ਜਿੰਦਾਬਾਦ ਬਾਜੇ ਤੋਂ ਕੱਢ ਲੈ ਕੇ ਆ ਨੌਜਵਾਨ ਰਾਣ ਹੈ ਨਾ ਨੌਜਵਾਨ ਫੁੱਲ ਭਾਈ ਧੰਨਵਾਦ ਰਾਜੇ ਦਿੱਤਾ ਖਾਲਸਾ ਰਜੇ ਦਿੱਤਾ